ਬੰਦੇ ਖੋਜ ਦਿਲ ਹਰ ਰੋਜ਼, ਨਾ ਫਿਰ ਪਰੇਸ਼ਾਨੀ ਮਾਹਿ। ਅੱਜ ਇਹ ਭਗਤ ਕਬੀਰ ਜੀ ਦਾ ਸ਼ਬਦ ਚੇਤੇ ਵਿੱਚ ਆਇਆ ਔਰ ਬਹੁਤ ਕੁਝ ਸਮਝਾ ਗਿਆ। ਸੱਚ ਜਾਣਿਓ, ਜ਼ਿੰਦਗੀ ਦੇ ਵਿੱਚ ਅਸੀਂ ਜਿਉਂ ਰਹੇ ਹਾਂ, ਪਰ ਸਾਨੂੰ ਇਹ ਨਹੀਂ ਪਤਾ ਅਸੀਂ ਜਿਉਂ ਕਿਸ ਦੇ ਨਾਲ ਰਹੇ ਹਾਂ। ਤੁਸੀਂ ਸੋਚਦੇ ਹੋਵੋਗੇ ਵੀ ਜਿਹੜੇ ਸਾਡੇ ਪਰਿਵਾਰ ਦੇ ਵਿੱਚ ਮੈਂਬਰ ਹਨ ਜਾਂ ਸਾਡੇ ਬਾਹਰ ਯਾਰ ਦੋਸਤ ਹਨ, ਮਿੱਤਰ ਹਨ, ਕਿ ਅਸੀਂ ਉਹਨਾਂ ਦੇ ਨਾਲ ਰਹਿ ਰਹੇ ਹਾਂ ਜਾਂ ਅਸੀਂ ਕਿਸੇ ਹੋਰ ਨਾਲ ਰਹਿ ਰਹੇ ਹਾਂ। ਤਾਂ ਅੱਜ ਇੱਕ ਜਿੰਨਾ ਕੁ ਪਰਮਾਤਮਾ ਨੇ ਸਮਝਾਇਆ, ਉੱਥੇ ਇੱਕ ਸਮਝ ਬੜੀ ਯਾਦ ਸਮਝ ਆਈ ਵੀ ਅਸੀਂ ਆਪਣੇ ਪਰਿਵਾਰ ਨਾਲ ਵੀ ਨਹੀਂ ਰਹਿ ਰਹੇ, ਆਪਣੇ ਯਾਰ ਦੋਸਤਾਂ ਨਾਲ ਵੀ ਨਹੀਂ ਰਹਿ ਰਹੇ, ਅਸੀਂ ਰਹਿ ਕਿਸ ਦੇ ਨਾਲ ਰਹੇ ਹਾਂ? ਹੋਰ ਜਿਹੜਾ ਇਨਸਾਨ ਉਸ ਚੀਜ਼ ਦੇ ਨਾਲ ਰਹਿ ਰਿਹਾ ਹੈ, ਉਹ ਉਸ ਤੋਂ ਪਰੇਸ਼ਾਨ ਹੈ। ਤੁਸੀਂ ਸੋਚੋਗੇ ਵੀ ਅਸੀਂ ਜੇ ਘਰ ਦੇ ਮੈਂਬਰਾਂ ਨਾਲ ਨਹੀਂ ਰਹਿ ਰਹੇ, ਬਾਹਰ ਦੇ ਯਾਰ ਦੋਸਤਾਂ ਨਾਲ ਨਹੀਂ ਰਹਿ ਰਹੇ, ਫਿਰ ਰਹਿ ਕਿਸ ਦੇ ਨਾਲ ਰਹੇ ਹਾਂ? ਤਾਂ ਤੁਸੀਂ ਕਦੇ 5 ਮਿੰਟ ਵਿਹਲੇ ਹੋ ਕੇ ਔਰ ਕਦੇ ਸੋਚਿਓ ਵੀ ਮੇਰੇ ਪਰਿਵਾਰ ਹੋਣ ਦੇ ਬਾਵਜੂਦ, ਮੇਰੇ ਯਾਰ ਦੋਸਤ ਹੋਣ ਦੇ ਬਾਵਜੂਦ ਮੈਂ ਖੁਸ਼ ਨਹੀਂ ਹਾਂ। ਔਰ ਬੜੇ ਮੈਂ ਦੇਖਿਆ ਦੁਨੀਆ ਦੇ ਵਿੱਚ ਬਹੁਤ ਲੋਕ ਜਿਹੜੇ ਹਨ, ਉਹ ਪਰੇਸ਼ਾਨ ਰਹਿੰਦੇ ਹਨ। ਤੇ ਅਸਲ 'ਚ ਜਿਹੜਾ ਪਰੇਸ਼ਾਨੀ ਦਾ ਕਾਰਨ ਹੈ, ਉਹ ਹੈ ਸਾਡੇ ਅੰਦਰ ਦੇ ਵਿਚਾਰ, ਸਾਡੇ ਅੰਦਰ ਦੀ ਸੋਚ, ਸਾਡੇ ਮਨ ਦੇ ਵਿੱਚ ਕੀ ਚੱਲ ਰਿਹਾ। ਤੇ ਜਿਹੜਾ ਕੁਝ ਸਾਡੇ ਮਨ ਦੇ ਵਿੱਚ ਚੱਲ ਰਿਹਾ ਹੁੰਦਾ ਹੈ, ਸੱਚ ਜਾਣਿਓ, ਉਹੀ ਸਾਡੇ ਸੱਚੇ ਦੋਸਤ ਹਨ। ਤੇ ਹੁਣ ਉਹ ਜਿਹੜੇ ਸਾਡੇ ਅੰਦਰ ਰਹਿ ਰਹੇ ਹਨ, ਹੁਣ ਰਹਿ ਕੀ ਰਿਹਾ ਹੈ? ਮੇਰਾ ਕੋਈ ਦੁਸ਼ਮਣ ਹੈ ਤਾਂ ਉਹਦੇ ਪ੍ਰਤੀ ਜਿਹੜੇ ਮੇਰੇ ਅੰਦਰ ਮਾੜੇ ਵਿਚਾਰ ਚੱਲ ਰਹੇ ਹਨ ਕਿ ਮੈਂ ਉਸ ਨੂੰ ਇਹ ਕਰ ਦੇਵਾਂ, ਮੈਂ ਉਸ ਤੋਂ ਬਦਲਾ ਲੈ ਲਵਾਂ, ਤਾਂ ਹੁਣ ਉਹ ਜਿਹੜੀਆਂ ਮਾੜੀਆਂ ਚੀਜ਼ਾਂ ਹਨ, ਉਹ ਮੇਰੇ ਦੋਸਤ ਬਣ ਗਏ ਹਨ। ਉਹ ਮੈਨੂੰ ਵਾਰੀ-ਵਾਰੀ ਚੇਤੇ ਵਿੱਚ ਆਉਂਦੇ ਹਨ ਤੇ ਉਹ ਚੀਜ਼ਾਂ ਮੇਰੀਆਂ ਦੋਸਤ ਬਣ ਗਈਆਂ ਹਨ। ਜਾਂ ਕਿਸੇ ਨੇ ਮੇਰਾ ਮਾੜਾ ਕਰ ਦਿੱਤਾ, ਉਹਦਾ ਰੱਬ ਇਸ ਤਰ੍ਹਾਂ ਕਰ ਦੇਵੇ, ਉਸ ਬਾਰੇ ਫਿਰ ਮੈਂ ਮਾੜਾ ਸੋਚ ਰਿਹਾ ਹਾਂ। ਜਾਂ ਮੈਨੂੰ ਕੋਈ ਚਿੰਤਾ ਫਿਕਰ ਸਤਾ ਰਹੀ ਹੈ ਕਿਸੇ ਚੀਜ਼ ਦੀ, ਵੀ ਇਸ ਤਰ੍ਹਾਂ ਨਾ ਹੋ ਜਾਵੇ, ਇਸ ਤਰ੍ਹਾਂ ਨਾ ਹੋ ਜਾਵੇ, ਇਸ ਤਰ੍ਹਾਂ ਦਾ ਡਰ ਕੋਈ ਸਾਡੇ ਅੰਦਰ ਸਾਨੂੰ ਸਤਾ ਰਿਹਾ ਹੈ। ਤਾਂ ਅਸੀਂ ਸੋਚਿਓ ਤੁਸੀਂ ਕਦੇ ਵੀ ਅਸੀਂ ਇਹਨਾਂ ਚੀਜ਼ਾਂ ਦੇ ਨਾਲ ਰਹਿ ਰਹੇ ਹਾਂ। ਹੁਣ ਤੁਸੀਂ ਇੱਕ ਗੱਲ ਹੋਰ ਸੋਚਿਓ ਵੀ ਮੈਂ ਹੁਣ ਇੱਥੇ ਮੋਟਰ ਤੇ ਬੈਠਾ, ਖੇਤ ਵਿੱਚ ਬੈਠਾ, ਹੁਣ ਤੁਹਾਨੂੰ ਇਹ ਲੱਗਦਾ ਹੈ ਵੀ ਮੈਂ ਇੱਥੇ ਬੈਠਾ, ਪਰ ਜੇ ਮੇਰੇ ਅੰਦਰ ਕੁਝ ਇਹੋ ਜਿਹੇ ਵਿਚਾਰ ਚੱਲ ਰਹੇ ਹਨ ਕਿੱਥੇ ਕਿਸੇ ਪ੍ਰਤੀ, ਜਾਂ ਮੇਰੇ ਨੂੰ ਕੋਈ ਫਿਕਰ ਹੈ, ਕੋਈ ਮੈਨੂੰ ਚਿੰਤਾ ਹੈ, ਤਾਂ ਫਿਰ ਮੇਰੀ ਯਾਰੀ ਦੋਸਤੀ ਉਹਨਾਂ ਨਾਲ ਹੋ ਗਈ। ਮੈਂ ਭਾਵੇਂ ਕਿੱਥੇ ਹੀ ਚਲਾ ਜਾਵਾਂ, ਕੈਨੇਡਾ, ਅਮਰੀਕਾ, ਜਿੱਥੇ ਮਰਜ਼ੀ ਚਲਾ ਜਾਵਾਂ, ਪਰ ਉਹ ਮੇਰਾ ਪਿੱਛਾ ਨਹੀਂ ਛੱਡਣਗੇ, ਕਿਉਂਕਿ ਮੈਂ ਉਹਨਾਂ ਨੂੰ ਆਪਣਾ ਦੋਸਤ ਬਣਾ ਲਿਆ। ਤਾਂ ਭਗਤ ਕਬੀਰ ਜੀ ਕਹਿੰਦੇ, ਬੰਦੇ ਖੋਜ ਦਿਲ ਹਰ ਰੋਜ਼, ਨਾ ਫਿਰ ਪਰੇਸ਼ਾਨੀ ਮਾਏ। ਆਪਣੇ ਆਪ ਨੂੰ ਖੋਜ, ਕੌਣ ਹੈ ਤੇਰਾ ਮਿੱਤਰ। ਤਾਂ ਜਦੋਂ ਤੁਸੀਂ ਪਰਮਾਤਮਾ ਨੂੰ ਯਾਦ ਕਰਨ ਲੱਗ ਗਏ, ਪਰਮਾਤਮਾ ਦੀ ਯਾਦ ਤੁਹਾਡੇ ਅੰਦਰ ਰਹਿਣ ਲੱਗ ਗਈ, ਔਰ ਜਦੋਂ ਤੁਹਾਨੂੰ ਇਹ ਭਰੋਸਾ ਹੋ ਗਿਆ ਵੀ ਸਭ ਕਰਨ ਕਰਾਵਣ ਉਹੀ ਹੈ, ਹੋਰ ਕੋਈ ਦੂਜਾ ਨਹੀਂ, ਫਿਰ ਤੁਸੀਂ ਦੇਖਿਓ, ਫਿਰ ਤੁਹਾਡੀ ਜਿਹੜਾ ਦੋਸਤੀ ਹੈ ਨਾ, ਉਸ ਪਰਮਾਤਮਾ ਨਾਲ ਪੈ ਜਾਊਗੀ। ਤੇ ਫਿਰ ਹੁਣ ਜਿਵੇਂ ਮੈਂ ਇੱਥੇ ਮੋਟਰ ਤੇ ਬੈਠਾ ਹਾਂ, ਫਿਰ ਮੈਨੂੰ ਆਹ ਜਿਹੜੇ ਖੇਤ ਸੋਹਣੇ ਸੋਹਣੇ ਦਿਖ ਰਹੇ ਹਨ, ਇਹ ਉਹਦੀ ਕੁਦਰਤ ਜਿਹੜੀ ਦਿਖ ਰਹੀ ਹੈ, ਇਹ ਉਹਦੇ ਨਜ਼ਾਰੇ ਜਿਹੜੇ ਦਿਖ ਰਹੇ ਹਨ, ਇਹ ਫਿਰ ਮੈਨੂੰ ਮਹਿਸੂਸ ਹੋਣੇ ਸ਼ੁਰੂ ਹੋ ਜਾਣਗੇ। ਫਿਰ ਮੈਨੂੰ ਇਸ ਤਰ੍ਹਾਂ ਲੱਗੇਗਾ ਵੀ ਉਸ ਪਰਮਾਤਮਾ ਨੇ ਇਸ ਨੂੰ ਕਿਸ ਤਰ੍ਹਾਂ ਸਾਜਿਆ ਹੈ, ਕਿਸ ਤਰ੍ਹਾਂ ਨਵਾਜਿਆ ਹੈ, ਕਿੰਨੀ ਸੋਹਣੀ ਗਰੀਨਰੀ ਹੈ ਔਰ ਕਿੰਨਾ ਸੋਹਣਾ ਚਾਅ ਅੰਦਰ ਖਿੜਾਵ ਬਣ ਰਿਹਾ ਹੈ। ਕਿਉਂਕਿ ਅਸੀਂ ਇਸ ਦੇ ਪਿੱਛੇ ਵੀ ਜਾਣਾ ਸ਼ੁਰੂ ਕਰ ਦੇਵਾਂਗੇ ਵੀ ਇੱਕ ਛੋਟਾ ਛੋਟਾ ਬੀ ਤੋਂ ਇੱਕ ਕਿਸਾਨ ਇੱਥੇ ਕੋਈ 50 ਕਿਲੋ ਦਾਣੇ ਲੈ ਕੇ ਆਇਆ ਔਰ ਇੱਕ ਟਰਾਲੀ ਭਰ ਕੇ ਇਹ ਦਾਣੇ ਲੈ ਜਾਊਗਾ। ਕਿਹਦੀ ਦੇਣ ਹੈ? ਉਸ ਪਰਮਾਤਮਾ ਦੀ। ਤੇ ਦੇਖੋ ਕਿਵੇਂ ਉਹ ਦੇ ਰਿਹਾ ਹੈ, ਕਿਵੇਂ ਤੂੰ ਦਾਤਾ ਦਾਤਾਰ ਤੇਰਾ ਦਿੱਤਾ ਖਾਵਣਾ, ਉਹ ਕਿਵੇਂ ਉਸ ਸਭ ਚੀਜ਼ ਨੂੰ ਦੇ ਰਿਹਾ ਹੈ। ਅਸੀਂ ਇਸ ਦੇ ਪਿੱਛੇ ਜਾਣਾ ਲੱਗ ਜਾਵਾਂਗੇ। ਤੇ ਮਤਲਬ ਹੁਣ ਜਿਹੜੀ ਇੰਨਾ ਸੋਹਣਾ ਮਾਹੌਲ ਹੈ, ਇੰਨੀ ਮੀਂਹ ਪੈ ਕੇ ਹਟਿਆ, ਤੇ ਮੀਂਹ ਪੈਣ ਤੋਂ ਬਾਅਦ ਇੰਨੀ ਕੁਦਰਤ ਸੋਹਣੀ ਹੈ, ਇੰਨਾ ਸੋਹਣਾ ਆਸਮਾਨ ਹੈ, ਇਸ ਦਾ ਆਨੰਦ ਸਾਨੂੰ ਆਉਣ ਲੱਗ ਜੂਗਾ। ਕਿਉਂ ਲੱਗ ਜੂਗਾ? ਜਦੋਂ ਅਸੀਂ ਆਪਣੀ ਯਾਰੀ ਦੋਸਤੀ ਉਸ ਪਰਮਾਤਮਾ ਨਾਲ ਪਾ ਲਵਾਂਗੇ, ਫਿਰ ਅਸੀਂ ਅੱਜ ਵਿੱਚ ਜਿਉਣ ਲੱਗ ਜਾਵਾਂਗੇ, ਕਿਉਂਕਿ ਸਭ ਕੁਝ ਕਰਨ ਵਾਲਾ ਉਹ ਆਪ ਹੀ ਹੈ, ਹੋਰ ਕੋਈ ਨਹੀਂਗਾ। ਤੇ ਜਿੰਨਾ ਚਿਰ ਅਸੀਂ ਯਾਰੀ ਦੋਸਤੀ ਮਾੜੇ ਵਿਚਾਰਾਂ ਨਾਲ, ਦੁਸ਼ਮਣੀਆਂ ਨਾਲ, ਕਾਮ ਵਾਸ਼ਨਾ ਨਾਲ, ਇਹਨਾਂ ਚੀਜ਼ਾਂ ਨਾਲ ਲਾਈ ਬੈਠੇ ਹਾਂ, ਸੱਚ ਜਾਣਿਓ ਤੁਸੀਂ ਜਿੰਨੀ ਮਰਜ਼ੀ ਸੋਹਣੀ ਜਗ੍ਹਾ ਤੇ ਚਲੇ ਜਾਓ, ਤੁਹਾਨੂੰ ਉਸ ਜਗ੍ਹਾ ਦਾ ਆਨੰਦ ਨਹੀਂ ਆਊਗਾ।
ਤੁਹਾਡੇ ਅੰਦਰ ਖੁਸ਼ੀ ਨਹੀਂ ਆਊਗੀ। ਕੋਈ ਵੀ ਚਿੰਤਾ ਫਿਕਰ ਤੁਹਾਨੂੰ ਜੇ ਕੋਈ ਹੈ ਵੀ ਇਸ ਤਰ੍ਹਾਂ ਨਾ ਹੋ ਜੇ, ਇਸ ਤਰ੍ਹਾਂ ਨਾ ਹੋ ਜੇ, ਇਹ ਸਭ ਤੁਹਾਨੂੰ ਸਤਾਉਂਦਾ ਰਹੂਗਾ। ਜੇ ਤੁਹਾਨੂੰ ਪਰਮਾਤਮਾ ਯਾਦ ਰਹਿਣ ਲੱਗ ਗਿਆ, ਫਿਰ ਤੁਹਾਨੂੰ ਇਸ ਤਰ੍ਹਾਂ ਲੱਗੇਗਾ ਵੀ ਸਭ ਕੁਝ ਉਹੀ ਕਰਨੇ ਵਾਲਾ ਹੈ, ਕਿਉਂ ਕਿਸੇ ਤੋਂ ਡਰਨਾ ਹੈ, ਕਿਉਂ ਕਿਸੇ ਨਾਲ ਵੈਰ ਕਮਾਉਣਾ ਹੈ। ਆਪਣਾ ਅੰਦਰ ਸ਼ੁੱਧ ਰੱਖੋ, ਆਪਣਾ ਪਿਆਰ ਉਸ ਦੇ ਨਾਲ ਪਾਈ ਰੱਖੋ, ਕਿਉਂਕਿ ਉਸ ਪਰਮਾਤਮਾ ਦੇ ਵਿੱਚ ਗੁਣ ਹੀ ਗੁਣ ਹਨ। ਤੇ ਅਸੀਂ ਜਦੋਂ ਉਹ ਗੁਣ ਆਪਣੇ ਅੰਦਰ ਵਸਾ ਲਏ, ਉਸ ਦੀ ਯਾਦ ਆਪਣੇ ਅੰਦਰ ਵਸਾ ਲਈ, ਫਿਰ ਸਾਡੀ ਜਿਹੜੀ ਯਾਰੀ ਦੋਸਤੀ ਹੈ ਉਸ ਪਰਮਾਤਮਾ ਨਾਲ ਹੋ ਜਾਵੇਗੀ। ਉਹ ਪਰਮਾਤਮਾ ਸਾਡਾ ਮਾਂ ਪਿਓ ਹੈ। ਫਿਰ ਸਾਡਾ ਅੰਦਰੋਂ ਸ਼ੁੱਧ ਹੋ ਜਾਊਗਾ, ਫਿਰ ਸਾਨੂੰ ਆਨੰਦ ਵੀ ਆਉਣ ਲੱਗ ਜਾਊਗਾ। ਫਿਰ ਜੇ ਮੈਂ ਇੱਥੇ ਹੀ ਬੈਠਾ ਨਾ, ਤਾਂ ਮੈਨੂੰ ਇੱਥੇ ਹੀ ਖੁਸ਼ੀ, ਆਨੰਦ, ਖੇੜਾ ਮਿਲਣ ਲੱਗ ਜਾਊਗਾ। ਤੇ ਜਿੰਨਾ ਚਿਰ ਅਸੀਂ ਮਾੜੀਆਂ ਚੀਜ਼ਾਂ, ਮਾੜੇ ਵਿਚਾਰ ਅਸੀਂ ਨਹੀਂ ਛੱਡਦੇ, ਉਹਨਾਂ ਨਾਲ ਯਾਰੀ ਦੋਸਤੀ ਨਹੀਂ ਛੱਡਦੇ, ਤੁਸੀਂ ਕਿੰਨੇ ਸੋਹਣੇ ਪਰਿਵਾਰ ਦੇ ਵਿੱਚ ਰਹਿ ਰਹੇ ਹੋ, ਕਿੰਨੇ ਸੋਹਣੀ ਤੁਹਾਡੀ ਫੈਮਿਲੀ ਹੈ, ਸਭ ਕੁਝ ਪਰਮਾਤਮਾ ਨੇ ਦਿੱਤਾ ਹੈ, ਕਿੰਨੇ ਸੋਹਣੇ ਤੁਹਾਡੇ ਯਾਰ ਦੋਸਤ ਹਨ, ਸਭ ਕੁਝ ਹਨ, ਪਰ ਤੁਸੀਂ ਫਿਰ ਵੀ ਆਨੰਦ ਦੇ ਵਿੱਚ ਨਹੀਂ ਰਹਿ ਸਕਦੇ। ਕਿਉਂਕਿ ਜੇ ਸਾਡੇ ਅੰਦਰ ਵਿਚਾਰ ਮਾੜੇ ਹਨ ਤਾਂ ਬੰਦੇ ਦੀ ਜਿਹੜੀ ਦੋਸਤੀ ਹੈ ਉਹ ਵਿਚਾਰਾਂ ਨਾਲ ਪੈਂਦੀ ਹੈ। ਅੰਦਰ ਜਿਹੜੇ ਸਾਡੇ ਅੰਦਰ ਕੋਈ ਚੀਜ਼ ਚੱਲ ਰਹੀ ਹੈ, ਕਿਸੇ ਦੇ ਪ੍ਰਤੀ ਸੋਚਣਾ ਜਾਂ ਇਹ ਅੱਖਾਂ ਦੇਖ ਕੇ ਕਿਸੇ ਦੇ ਪ੍ਰਤੀ ਕੋਈ ਕਾਮ ਵਾਸ਼ਨਾ ਜਾਗਦੀ ਹੈ ਜਾਂ ਕੁਝ ਵੀ, ਤਾਂ ਜਦੋਂ ਇਹ ਮਾੜੀ ਚੀਜ਼ ਸਾਡੇ ਅੰਦਰ ਐਂਟਰ ਕਰ ਗਈ, ਫਿਰ ਉਹਨੇ ਸਾਨੂੰ ਉੱਥੇ ਪ੍ਰੈਜ਼ੈਂਟ ਨਹੀਂ ਰਹਿਣ ਦੇਣਾ। ਉਹਨੇ ਤੁਹਾਨੂੰ ਇਸ ਜਗ੍ਹਾ ਤੋਂ ਜਿੱਥੇ ਤੁਸੀਂ ਹੈ, ਤੁਹਾਡਾ ਸਰੀਰ ਹੈ, ਉੱਥੇ ਨਹੀਂ ਰਹਿਣ ਦੇਣਾ, ਉੱਥੋਂ ਭਟਕਾ ਕੇ ਉਹ ਕਿਤੇ ਹੋਰ ਹੀ ਦੂਰ ਲਈ ਫਿਰੇਗੀ। ਤੇ ਇਸ ਤਰ੍ਹਾਂ ਫਿਰ ਸਾਡਾ ਆਨੰਦ ਖੇੜਾ ਉਹ ਨਹੀਂ ਬਣਨਾ। ਤੇ ਤੁਸੀਂ ਕਦੇ ਇਕੱਲੇ ਬਹਿ ਕੇ ਇਹ ਜ਼ਰੂਰ ਸੋਚਿਓ ਵੀ ਸਾਡੀ ਜਿਹੜੀ ਯਾਰੀ ਦੋਸਤੀ ਆ ਉਹ ਕਿਸ ਚੀਜ਼ ਨਾਲ ਹੈ, ਤੇ ਸਾਡੇ ਅੰਦਰ ਜੋ ਚੱਲ ਰਿਹਾ ਹੈ ਅਸੀਂ ਉਸ ਦੇ ਨਾਲ ਰਹਿ ਰਹੇ ਹਾਂ। ਤੇ ਜੇ ਅਸੀਂ ਸਾਡੇ ਅੰਦਰ ਚੰਗੇ ਵਿਚਾਰ, ਦਇਆ ਭਾਵਨਾ ਹੈ ਤਾਂ ਉਸ ਪਰਮਾਤਮਾ ਦੀ ਖੇਡ ਹੈ। ਇਸ ਕਰਕੇ ਸਾਨੂੰ ਪਰਮਾਤਮਾ ਯਾਦ ਕਰਨਾ ਪੈਂਦਾ ਹੈ, ਕਿਉਂਕਿ ਪਰਮਾਤਮਾ ਅੰਦਰ ਗੁਣ ਹੀ ਗੁਣ ਹਨ, ਔਗੁਣ ਕੋਈ ਨਹੀਂ। ਤੇ ਜਦੋਂ ਇਹ ਗੁਣ ਉਸਦੇ ਅਸੀਂ ਯਾਦ ਕਰਾਂਗੇ ਤਾਂ ਫਿਰ ਇਹ ਜਿਹੜੀ ਕੁਦਰਤ ਉਸਨੇ ਸਾਜੀ ਨਿਵਾਜੀ ਹੈ, ਇਸ ਦੇ ਵਿੱਚ ਬਹੁਤ ਕੁਝ ਤੁਹਾਨੂੰ ਖੁਸ਼ੀਆਂ ਭਰਿਆ ਦਿਖਣ ਲੱਗ ਜੂਗਾ, ਬਹੁਤ ਚਾਅ ਖੇੜਾ ਆਨੰਦ ਹੋਣ ਲੱਗ ਜੂਗਾ। ਕੋਈ ਤੁਹਾਡਾ ਲੱਖ ਮਾੜਾ ਕਰ ਜੇ, ਪਰ ਤੁਸੀਂ ਉਸ ਦੇ ਪ੍ਰਤੀ ਕਦੇ ਮਾੜਾ ਨਹੀਂ ਸੋਚੋਗੇ। ਕਿਉਂਕਿ ਇਹੀ ਗੁਰੂ ਗੋਬਿੰਦ ਸਿੰਘ ਜੀ ਨੇ ਵੀ ਕਿਹਾ ਸੀ, ਜਦੋਂ ਗੁਰੂ ਗੋਬਿੰਦ ਸਿੰਘ ਜੀ ਨੂੰ ਕਿਹਾ ਵੀ ਭਾਈ ਕਨ੍ਹਈਆ ਜੀ ਜਿਹੜੇ ਹੈਗੇ ਆ ਉਹ ਦੁਸ਼ਮਣਾਂ ਨੂੰ ਵੀ ਪਾਣੀ ਪਿਆ ਰਹੇ ਹਨ, ਤਾਂ ਗੁਰੂ ਗੋਬਿੰਦ ਸਿੰਘ ਜੀ ਨੇ ਕਿਹਾ ਵੀ ਇਹ ਪੱਟੀ ਤੇ ਇਹ ਮਰਹਮ ਵੀ ਲੈ ਜਾਣ, ਇਹ ਵੀ ਉਹਨਾਂ ਤੇ ਕਰਨ। ਕਿਉਂ? ਕਿਉਂਕਿ ਜਦੋਂ ਅਸੀਂ ਅੰਦਰ ਮਾੜੇ ਵਿਚਾਰ ਲਿਆਵਾਂਗੇ ਕਿਸੇ ਦੇ ਪ੍ਰਤੀ, ਤਾਂ ਸੱਚ ਜਾਣਿਓ ਪਹਿਲਾਂ ਅਸੀਂ ਮਾੜੇ ਵਿਚਾਰ ਨਾਲ ਅਸੀਂ ਆਪਣੀ ਦੋਸਤੀ ਕਰ ਲਵਾਂਗੇ ਤੇ ਉਹ ਜਿਹੜੇ ਮਾੜੇ ਵਿਚਾਰ ਹਨ, ਫਿਰ ਉਹ ਸਾਨੂੰ ਜਿਉਣ ਨਹੀਂ ਦੇਣਗੇ, ਤੇ ਜਦੋਂ ਉਹ ਸਾਨੂੰ ਜਿਉਣ ਨਹੀਂ ਦੇਣਗੇ, ਫਿਰ ਸਾਨੂੰ ਖੁਸ਼ੀ ਨਹੀਂ ਮਿਲੇਗੀ। ਤਾਂ ਬੰਦੇ ਖੋਜ ਦਿਲ ਹਰ ਰੋਜ਼, ਨਾ ਫਿਰ ਪਰੇਸ਼ਾਨੀ ਮਾਹੇ। ਬੰਦੇ ਖੋਜ ਦਿਲ ਹਰ ਰੋਜ਼, ਨਾ ਫਿਰ ਪਰੇਸ਼ਾਨੀ ਮਾਹੇ। ਫਿਰ ਸੱਚ ਜਾਣਿਓ, ਫਿਰ ਪਰੇਸ਼ਾਨੀ ਨਹੀਂ ਰਹਿਣੀ। ਤੇ ਇਹ ਜਿਹੜਾ ਮਨ ਹੈ, ਭਗਤ ਕਬੀਰ ਜੀ ਕਹਿੰਦੇ 1 ਮਿੰਟ ਦੇ ਵਿੱਚ ਹੀ ਉਸ ਪਰਮਾਤਮਾ ਨਾਲ ਜੁੜ ਜਾਊਗਾ, ਉਸ ਦੀਆਂ ਗੁਣ ਵਡਿਆਈਆਂ ਤੱਕਣ ਲੱਗ ਜਾਊਗਾ। ਤੇ ਜੇ ਤੂੰ ਯਾਰੀ ਦੋਸਤੀ ਕਿਸੇ ਹੋਰ ਚੀਜ਼ਾਂ ਨਾਲ ਪਾ ਲਈ, ਮਾੜੇ ਵਿਚਾਰਾਂ ਨਾਲ, ਕਿਸੇ ਪ੍ਰਤੀ ਮਾੜੀਆਂ, ਇਹ ਅੱਖਾਂ ਤੋਂ ਅਸੀਂ ਮਾੜੀਆਂ ਚੀਜ਼ਾਂ ਦੇਖ ਕੇ, ਅਸੀਂ ਦੇਖ ਕੇ ਉਹਨਾਂ ਚੀਜ਼ਾਂ ਨਾਲ ਯਾਰੀ ਪਾ ਲਈ, ਫਿਰ ਸੱਚ ਜਾਣਿਓ ਫਿਰ ਸਾਡਾ ਭਲਾ ਨਹੀਂ ਹੋ ਸਕਦਾ, ਚਾਹੇ ਅਸੀਂ ਕਿੰਨੀ ਵੀ ਸੋਹਣੀ ਦੁਨੀਆ ਦੇ ਵਿੱਚ ਰਹਿੰਦੇ ਹੋਈਏ। ਤਾਂ ਅੱਜ ਕੱਲ੍ਹ ਦੇ ਸਮੇਂ ਦੇ ਵਿੱਚ ਲੋਕ ਭਾਵੇਂ ਕੈਨੇਡਾ, ਅਮਰੀਕਾ, ਜਿੱਥੇ ਮਰਜ਼ੀ ਚਲੀ ਜਾਣ, ਪਰ ਜੇ ਅੰਦਰੋਂ ਯਾਰੀ ਦੋਸਤੀ ਮਾੜੇ ਵਿਚਾਰਾਂ ਨਾਲ ਪੈ ਗਈ ਨਾ, ਜਿੰਨਾ ਚਿਰ ਉਹਨਾਂ ਤੋਂ ਖਹਿੜਾ ਨਹੀਂ ਛਡਾਉਂਦੇ, ਸੱਚ ਜਾਣਿਓ ਫਿਰ ਇਨਸਾਨ ਜਿਉਂ ਕੇ ਵੀ ਮਰਿਆਂ ਬਰਾਬਰ ਹੋ ਜਾਂਦਾ ਹੈ। ਤੇ ਸਾਧ ਸੰਗਤ ਜੀ, ਤੁਸੀਂ ਪਹਿਲਾਂ ਆਪਣੇ ਆਪ ਨੂੰ ਸਮਾਂ ਦਿਓ ਵੀ ਮੈਂ ਕਿਉਂ ਆਇਆ, ਮੈਨੂੰ ਕਿਸ ਲਈ ਪਰਮਾਤਮਾ ਨੇ ਇੱਥੇ ਭੇਜਿਆ ਹੈ ਤੇ ਮੈਨੂੰ ਐਡਾ ਪਰਿਵਾਰ ਦਿੱਤਾ ਹੈ, ਇੰਨੇ ਮੇਰੇ ਬੱਚੇ ਹਨ ਜਾਂ ਜੋ ਵੀ ਹੈ ਕੁਛ ਹੀ ਦਿੱਤਾ ਹੈ, ਉਸ ਦਾ ਸ਼ੁਕਰਾਨਾ ਕਰਕੇ ਉਸ ਵਿੱਚ ਜਿਉਣਾ ਸਿੱਖੋ। ਫਿਰ ਸਾਨੂੰ ਪਤਾ ਲੱਗੇਗਾ ਕਿ ਜਿਹੜੇ ਅੰਦਰ ਸਾਡੇ ਵਿਚਾਰ ਹਨ ਉਹ ਅਸੀਂ ਸ਼ੁੱਧ ਕਰ ਲਈਏ ਪਰਮਾਤਮਾ ਦੀ ਨਾਮ ਸਿਮਰਨ ਕਰਕੇ, ਗੁਰਬਾਣੀ ਪੜ੍ਹ ਪੜ੍ਹ ਕੇ, ਕੀਰਤਨ ਸੁਣ ਕੇ। ਤੇ ਜਦੋਂ ਇਹ ਚੀਜ਼ਾਂ ਅਸੀਂ ਕਰ ਲਈਆਂ, ਫਿਰ ਸਾਨੂੰ ਆਨੰਦ ਖੇੜਾ ਹਰ ਜਗ੍ਹਾ ਤੇ ਆਉਣ ਲੱਗ ਜਾਊਗਾ। ਮੈਂ ਹਾਂ ਕੁਦਰਤ ਦੇ ਵਿੱਚ ਅੱਜ ਬੈਠਾ ਹਾਂ ਤੇ ਅੱਜ ਸੱਚ ਜਾਣਿਓ ਕੁਦਰਤ ਦਾ ਆਨੰਦ ਉਸ ਦੀ ਬਦੌਲਤ ਹੀ ਆ ਰਿਹਾ ਹੈ। ਜੇ ਅੰਦਰ ਸ਼ੁੱਧ ਹੈ ਤਾਂ ਸਭ ਕੁਝ ਮਿਲੇਗਾ, ਜੇ ਅੰਦਰ ਸ਼ੁੱਧ ਨਹੀਂ ਤਾਂ ਫਿਰ ਕੁਝ ਨਹੀਂ ਮਿਲੇਗਾ। ਇੰਨੀਆਂ ਕੁ ਬੇਨਤੀਆਂ ਨੂੰ ਪ੍ਰਵਾਨ ਕਰਨਾ ਜੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।